ਬਠਿੰਡਾ ਦੇ ਚੌਂਕੀ ਵਰਧਮਾਨ ਦੇ ਇੰਚਾਰਜ ਦੇ ਉੱਪਰ ਵਿਭਾਗੀ ਕਾਰਵਾਈ ਅਤੇ ਜਾਂਚ ਖੋਲ ਦਿੱਤੀ ਗਈ ਹੈ ਤੇ ਇਸ ਦੇ ਨਾਲ ਹੀ ਚੌਂਕੀ ਇੰਚਾਰਜ ਨੂੰ ਜਿਹੜਾ ਤੁਰੰਤ ਪ੍ਰਭਾਵ ਤੋਂ ਚੌਂਕੀ ਤੋਂ ਬਦਲ ਦਿੱਤਾ ਗਿਆ ਹੈ।
ਸਾਰਾ ਕੁਝ ਹੀ ਹੈ ਨਾ ਯਾਰ।
ਦਰਅਸਲ ਬੀਤੇ ਕੱਲ ਇੱਕ ਪਰਿਵਾਰ ਜਦੋਂ ਕੰਪਲੇਂਟ ਲਿਖਵਾਉਣ ਦੇ ਲਈ ਚੌਂਕੀ ਦੇ ਵਿੱਚ ਗਿਆ ਤਾਂ ਇਹਨਾਂ ਦਾ ਆਪਸ ਦੇ ਵਿੱਚ ਦੋਵਾਂ ਧਿਰਾਂ ਦੀ ਤਕਰਾਰਬਾਜ਼ੀ ਹੋ ਗਈ ਅਤੇ ਤਕਰਾਰਬਾਜ਼ੀ ਤੋਂ ਬਾਅਦ ਜਿਹੜਾ ਮੁੱਦਈ ਪਾਰਟੀ ਦੇ ਵੱਲੋਂ ਚੌਂਕੀ ਦੇ ਬਾਹਰ ਜਿਹੜਾ ਧਰਨਾ ਦਿੱਤਾ ਗਿਆ, ਧਰਨੇ ਤੋਂ ਬਾਅਦ ਜਿਹੜਾ ਗੱਲਬਾਤ ਇੰਨੀ ਕੁ ਵੱਧ ਗਈ ਕਿ ਚੌਂਕੀ ਇੰਚਾਰਜ ਦੇ ਉੱਪਰ ਜਿਹੜੀ ਵਿਭਾਗ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਤੁਰੰਤ ਪ੍ਰਭਾਵ ਤੋਂ ਉਸ ਨੂੰ ਚੌਂਕੀ ਤੋਂ ਬਦਲ ਦਿੱਤਾ ਗਿਆ ਹੈ। ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ ਡੀਐਸਪੀ ਸਿਟੀ 1? ਇਸ ਵਕਤ ਅਸੀਂ ਡੀਐਸਪੀ ਸਿਟੀ 1 ਦੇ ਦਫ਼ਤਰ ਦੇ ਬਾਹਰ ਮੌਜੂਦ ਹਾਂ ਤੇ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਸੁਣਵਾਉਂਦੇ ਹਾਂ ਉਹਨਾਂ ਤੋਂ ਕਿ ਕੀ ਕਹਿਣਾ ਪੂਰੇ ਮਾਮਲੇ ਨੂੰ ਲੈ ਕੇ ਇਸ ਬਾਰੇ ਉਹਨਾਂ ਦਾ।
ਇਹ ਕੀਤੀ ਗਈ ਹੈ ਡਿਪਾਰਟਮੈਂਟ ਦੇ ਵੱਲੋਂ, ਕੀ ਇਹ ਪੂਰਾ ਮਾਮਲਾ?
ਕੱਲ ਇੱਕ ਚੌਕੀ ਵਰਧਮਾਨ ਦੇ ਵਿੱਚ ਇੱਕ ਆਟੋ ਦਾ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਥੋੜਾ ਬਹੁਤ ਮੋਟਰਸਾਈਕਲ ਦਾ ਨੁਕਸਾਨ ਹੋਇਆ ਸੀ ਤੇ ਮਾਮੂਲੀ ਸੱਟਾਂ ਆਈਆਂ ਸੀ, ਜਿਹਦੇ ਰਿਗਾਰਡਿੰਗ ਜਿਹੜੀ ਸੀ ਮੁਦਈ ਪਾਰਟੀ ਉਹ ਐਪਲੀਕੇਸ਼ਨ ਲਿਖਾਉਣ ਦੇ ਲਈ ਚੌਕੀ ਵਰਧਮਾਨ ਦੇ ਵਿੱਚ ਆਈ ਸੀ। ਉਹ ਅਮਨਦੀਪ ਸਿੰਘ ਨਾਂ ਦਾ ਬੰਦਾ ਸੀ ਜੋ ਅਮਰਪੁਰਾ ਬਸਤੀ ਦਾ ਰਹਿਣ ਵਾਲਾ ਸੀ। ਉਹ ਚੌਕੀ ਦੇ ਵਿੱਚ ਆਪਣੀ ਕੰਪਲੇਂਟ ਲਿਖਾਉਣ ਦੇ ਲਈ ਆਇਆ ਸੀ। ਕਿਸੇ ਗੱਲ ਤੋਂ ਉਹਨਾਂ ਦਾ ਚੌਕੀ ਇੰਚਾਰਜ ਦੇ ਨਾਲ ਉੱਥੇ ਆਪਸ ਦੇ ਵਿੱਚ ਤਕਰਾਰ ਹੋ ਗਿਆ। ਆਪਸ ਦੇ ਵਿੱਚ ਉਹ ਤਕਰਾਰਬਾਜ਼ੀ ਵੱਧ ਗਈ ਤਾਂ ਉਹਨੇ ਅਮਨਦੀਪ ਨੇ ਆਪਦੇ ਬੰਦੇ ਹੋਰ ਬੁਲਾ ਕੇ ਜਿਹੜਾ ਚੌਕੀ ਦੇ ਬਾਹਰ ਧਰਨਾ ਲਗਾ ਦਿੱਤਾ, ਜਿਸ ਦੇ ਬਾਅਦ ਦੇ ਵਿੱਚ ਮੈਂ ਮੌਕੇ ਤੇ ਪਹੁੰਚਿਆ। ਦੋਹਾਂ ਤਰ੍ਹਾਂ ਦੀ ਅਸੀਂ ਗੱਲਬਾਤ ਸੁਣੀ। ਗੱਲਬਾਤ ਸੁਣਨ ਤੋਂ ਬਾਅਦ ਜਿਹੜਾ ਸੀਗਾ ਸਾਨੂੰ ਜਿਹੜੀ ਮੁੱਢਲੀ ਅਸੀਂ ਪੜਤਾਲ ਕੀਤੀ, ਉਹਦੇ ਵਿੱਚ ਪਾਇਆ ਗਿਆ ਵੀ ਚੌਕੀ ਇੰਚਾਰਜ ਨੇ ਜਿਹੜਾ ਸੀ ਪਬਲਿਕ ਨਾਲ ਜਿਹੜਾ ਮਿਸਬਿਹੇਵ ਕੀਤਾ ਗਾ, ਜਿਸ ਕਰਕੇ ਅਸੀਂ ਉਹਦੀ ਜਿਹੜੀ ਹੈ ਟਰਾਂਸਫਰ ਚੌਕੀ ਵਰਧਮਾਨ ਤੋਂ ਟਰਾਂਸਫਰ ਕਰ ਦਿੱਤੀ ਗਈ ਹੈ ਔਰ ਅਸੀਂ ਉਹਦੇ ਰਿਗਾਰਡਿੰਗ ਜਿਹੜੀ ਅੱਗੇ ਡੂੰਘਾਈ ਨਾਲ ਅਸੀਂ ਪੜਤਾਲ ਕਰ ਰਹੇ ਹਾਂ।
ਤੁਹਾਡੇ ਧਿਆਨ 'ਚ ਕਦੋਂ ਆਇਆ ਸਰ ਮਾਮਲਾ? ਚੌਕੀ ਇੰਚਾਰਜ ਨੇ ਕਦੋਂ ਦੱਸਿਆ ਤੁਹਾਨੂੰ? ਤੁਸੀਂ ਕਦੋਂ ਪਹੁੰਚੇ ਇਸ ਮੌਕੇ ਤੇ?
ਰਾਤੀ ਕਰੀਬ ਮੈਂ 9 ਕੁ ਵਜੇ ਚੌਕੀ ਗਿਆ ਸੀਗਾ। ਉਸ ਤੋਂ ਘੰਟਾ ਕੁ ਪਹਿਲਾਂ ਮੈਨੂੰ ਪਤਾ ਲੱਗਾ ਸੀ। ਫਿਰ ਇੱਕ ਐਕਸੀਡੈਂਟ ਹੋ ਗਿਆ ਸੀਗਾ ਜਿਹਦੇ ਵਿੱਚ ਅਸੀਂ ਥੋੜ੍ਹੇ ਉੱਥੇ ਬਿਜੀ ਹੋ ਗਏ ਸੀ। Then ਅਸੀਂ ਉਸ ਤੋਂ ਬਾਅਦ 9 ਕੁ ਵਜੇ ਮੈਂ ਚੌਕੀ ਪਹੁੰਚਿਆ ਸੀ।
ਹੁਣ ਕੀ ਇਸ ਮਾਮਲੇ 'ਚ ਅਪਡੇਟ ਸਰ, ਇਹ ਗੱਲ ਕੀਤੀ ਜਾਵੇ?
ਅਪਡੇਟ ਇਹਦੇ ਵਿੱਚ ਇਹ ਹੈਗਾ ਵੀ ਚੌਕੀ ਇੰਚਾਰਜ ਦੀ ਅਸੀਂ ਉੱਥੋਂ ਜਿਹੜੀ ਹੈਗੀ ਬਦਲੀ ਕਰ ਦਿੱਤੀ ਗਈ ਹੈ। ਅੱਗੇ ਉਹਦੀ ਅਸੀਂ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਕਰਾਂਗੇ। ਅਗਰ ਕੋਈ ਹੋਰ ਕਿਸੇ ਕਿਸਮ ਦਾ ਕੋਈ ਉਹਦੀ ਗਲਤੀ ਪਾਈ ਗਈ ਤਾਂ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਕੀ ਕਹਿਣਾ ਚਾਹੋਗੇ ਸਰ ਇਹੋ ਜਿਹੇ ਅਫਸਰਾਂ ਨੂੰ, ਕਿਉਂਕਿ ਲੋਕ ਬਾਰ-ਬਾਰ ਕਹਿੰਦੇ ਨੇ ਕਿ ਕੰਪਲੇਂਟ ਲਿਖਾਉਣ ਜਾਈਏ ਤਾਂ ਇਸ ਤੋਂ ਸੁਣਵਾਈ ਵਗੈਰਾ ਵੀ ਨਹੀਂ ਲੋਕਾਂ ਦੀ ਹੁੰਦੀ, ਤਾਂ ਲਾਪਰਵਾਹੀ ਦੇਖੀ ਗਈ ਹੈ ਤੁਸੀਂ?
ਨਹੀਂ, ਇਸ ਤਰ੍ਹਾਂ ਦੀ ਕਦੇ ਕੋਈ ਪਹਿਲਾਂ ਇਸ ਤਰ੍ਹਾਂ ਦੀ ਗੱਲ ਜਿਹੜੀ ਹੈ ਸਾਡੇ ਧਿਆਨ 'ਚ ਨਹੀਂ ਆਈ। ਇਹ ਮਤਲਬ ਫਸਟ ਟਾਈਮ ਹੈ ਕਿ ਕਿਸੇ ਪਬਲਿਕ ਨਾਲ ਇਸ ਤਰ੍ਹਾਂ ਦਾ ਮਿਸਬਿਹੇਵ ਹੋਇਆਗਾ। ਉਹਨਾਂ ਦਾ ਆਪਸ ਦੇ ਵਿੱਚ ਦੋਹਾਂ ਤਰ੍ਹਾਂ ਦਾ ਕਿਸੇ ਗੱਲ ਕਾਰਨ, ਕਿਸੇ ਹੋਰ ਗੱਲ ਦੇ ਕਾਰਨ ਕੋਈ ਤਕਰਾਰ ਹੋਇਆ, ਜਿਹਦੇ ਕਰਕੇ ਉਹ ਤਕਰਾਰ ਵੱਧ ਗਿਆ।
ਸਰ, ਕੀ ਲੱਗਦਾ ਨਹੀਂ ਕਿ ਵੀ ਇਸ ਤਰ੍ਹਾਂ ਦੇ ਅਫਸਰਾਂ ਨੂੰ, ਸੀਨੀਅਰ ਅਫਸਰਾਂ ਨੂੰ ਧਿਆਨ 'ਚ ਲਿਆਉਣਾ ਚਾਹੀਦਾ ਇਸ ਤਰ੍ਹਾਂ ਦਾ ਮਾਮਲਾ ਤਾਂ ਕਿ?
ਬਿਲਕੁਲ, ਜਦੋਂ ਇਹ ਮਸਲਾ ਹੋਇਆ ਸੀ ਤਾਂ ਸਾਡੇ ਧਿਆਨ 'ਚ ਆਇਆ ਸੀ। ਜੇ ਧਿਆਨ 'ਚ ਆਇਆ ਸੀ, ਅਸੀਂ ਤਾਂ ਹੀ ਜਾ ਕੇ ਚੌਕੀ ਦੇ ਵਿੱਚ ਪਹੁੰਚੇ। ਉਸ ਤੋਂ ਬਾਅਦ ਹੀ ਅਸੀਂ ਜਿਹੜੀ ਹੈ ਕਾਰਵਾਈ ਸ਼ੁਰੂ ਕੀਤੀ ਹੈ ਜੀ।
ਬਿਲਕੁਲ ਟਰਾਂਸਪੇਰੈਂਟ ਕਾਰਵਾਈ ਕੀਤੀ ਜਾ ਰਹੀ ਕਿਉਂਕਿ ਮੌਕੇ ਤੇ ਤੁਰੰਤ ਕਾਰਵਾਈ
ਬਿਲਕੁਲ ਜੀ, ਬਿਲਕੁਲ ਜੀ। ਜਿਸ ਤਰ੍ਹਾਂ ਦੀ ਕੋਈ ਗਲਤੀ ਕਰੇਗਾ ਉਸ ਦੇ ਖਿਲਾਫ ਅਸੀਂ ਕਾਰਵਾਈ ਜ਼ਰੂਰ ਕਰਾਂਗੇ ਜੀ।